ਜਿਹੜਾ ਮੰਗਤਿਆਂ ਨੂੰ ਚੱਕਣ ਦਾ ਕੰਮ ਚਾਲੂ ਕੀਤਾ ਹੈ ਪੰਜਾਬ ਸਰਕਾਰ ਨੇ, ਉਹਨੂੰ ਸੌ ਤੋਂ ਸੌ ਨੰਬਰ ਹੈਗੇ ਸਾਡੇ ਵੱਲੋਂ ਕਿ ਬਹੁਤ ਵਧੀਆ ਕੰਮ ਕੀਤਾ ਗਿਆ।
ਸੋਹਣੇ ਸੋਹਣੇ ਬੱਚੇ ਲੈ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਰਹੀਆਂ ਨੇ, ਸਾਨੂੰ ਕੁਛ ਨਹੀਂ ਪਤਾ ਲੱਗਦਾ। ਐਡੇ ਐਡੇ ਬੱਚੇ ਪਿਆਰੇ ਜਾਂਦੇ ਨੇ ਕਿ ਇਹਨਾਂ ਨੂੰ ਮੰਗਣ ਲਾਇਆ।
ਪਹਿਲੀ ਗੱਲ ਤੇ ਮੰਗਣਾ ਹੀ ਆਪਣੇ ਆਪ 'ਚ ਇੱਕ ਗਲਤ ਹੈ, ਪਰ ਉਸ ਤੋਂ ਇਲਾਵਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੁਣ ਗਵਰਨਮੈਂਟ ਡੀਐਨਏ ਟੈਸਟ ਕਰਵਾ ਰਹੀ ਹੈ ਤੇ ਕਈ ਜਗ੍ਹਾ ਤੋਂ ਬੱਚੇ ਕਿਡਨੈਪ ਕਰਕੇ ਉਹਨਾਂ ਕੋਲੋਂ ਭੀਖ ਮੰਗਵਾਉਂਦੇ ਆ। ਮੰਗਣ ਦੀ ਆੜ 'ਚ ਕੁਝ ਕ੍ਰਿਮੀਨਲ ਐਕਟੀਵਿਟੀਜ਼ ਵੀ ਲੋਕ ਕਰਦੇ ਆ ਤੇ ਗਵਰਨਮੈਂਟ ਨੂੰ ਚਾਹੀਦਾ ਹੈ ਤੇ ਸਟ੍ਰਿਕਟ ਐਕਸ਼ਨ ਲੈਣੇ। ਜੋ ਵੀ ਗਵਰਨਮੈਂਟ ਨੂੰ ਉਪਰਾਲਾ ਕਰ ਰਹੀ ਹੈ, ਚਾਹੇ ਇਹਨਾਂ ਤੇ ਡੀਐਨਏ ਟੈਸਟ ਕਰ ਰਹੀ ਹੈ, ਚਾਹੇ ਇਹਨਾਂ ਨੂੰ ਰੋਕ ਰਹੀ ਹੈ ਭੀਖ ਮੰਗਣ ਤੋਂ, ਡੈਫੀਨਿਟਲੀ ਲੋਕਾਂ ਲਈ ਬਹੁਤ ਫਾਇਦੇਮੰਦ ਹੈ।
ਪੰਜਾਬ ਸਰਕਾਰ ਦੀ ਭਿਖਾਰੀਆਂ ਦੇ ਖਿਲਾਫ ਹੁਣ ਨਿਰੰਤਰ ਜਿਹੜੀ ਕਾਰਵਾਈ ਹੈ ਉਹ ਦੇਖਣ ਨੂੰ ਮਿਲੇਗੀ। ਜੇ ਅਸੀਂ ਅੱਜ ਦੀ ਗੱਲ ਕਰੀਏ ਤਾਂ ਅੱਜ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਜਿਹੜੀ ਕਾਰਵਾਈ ਹੈ ਉਹ ਮੰਗਤਿਆਂ ਖਿਲਾਫ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕਮਿਸ਼ਨਰੇਟ ਦੀ ਗੱਡੀ ਉੱਥੇ ਪਹੁੰਚਦੀ ਹੈ ਤੇ ਭਿਖਾਰੀਆਂ ਨੂੰ ਬਿਠਾ ਕੇ ਜਿਹੜਾ ਉਹ ਨੇੜੇ ਦੇ ਥਾਣੇ ਦੇ ਵਿੱਚ ਲਿਜਾਇਆ ਜਾਂਦਾ। ਤਾਂ ਪੁੱਛਗਿੱਛ ਜਿਹੜੀ ਹੋਏਗੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਹੁਣ ਕਹਿ ਦਿੱਤਾ ਗਿਆ ਕਿ ਡੀਐਨਏ ਟੈਸਟ ਹੈ ਜਿਹੜਾ ਉਹ ਕਰਵਾਇਆ ਜਾਏਗਾ, ਪਤਾ ਕੀਤਾ ਜਾਵੇਗਾ ਕਿ ਇਹ ਬੱਚਾ ਜੇਕਰ ਕਿਸੇ ਨੇ ਕੁੱਛੜ ਚੱਕਿਆ ਤਾਂ ਉਹ ਬੱਚਾ ਉਹਨਾਂ ਦਾ ਹੈ ਜਾਂ ਨਹੀਂ ਹੈ, ਕਿਉਂਕਿ ਵੱਡੀ ਮਾਫੀਆ ਜਿਹੜਾ ਉਹ ਬਣਦਾ ਜਾ ਰਿਹਾ ਭਿਖਾਰੀ ਮਾਫੀਆ, ਕਿਉਂਕਿ ਇਹ ਕਾਨੂੰਨੀ ਰਿਪੋਰਟਾਂ ਕਹਿੰਦੀਆਂ ਨੇ, ਮੀਡੀਆ ਰਿਪੋਰਟਸ ਕਹਿੰਦੀਆਂ ਨੇ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਭਿਖਾਰੀ ਮਾਫੀਆ ਜਿਹੜਾ ਉਹ ਵੱਧਦਾ ਜਾ ਰਿਹਾ। ਜੇ ਅਸੀਂ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਰੱਜਿਆ ਪੁੱਜਿਆ ਸ਼ਹਿਰ ਹੈ। ਇਸ ਸ਼ਹਿਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਨਾ ਖਾਣ ਦੀ ਕਮੀ ਹੈ, ਨਾ ਪੀਣ ਦੀ ਕਮੀ ਹੈ ਤੇ ਨਾ ਰਹਿਣ ਦੀ ਕਮੀ ਹੈ। ਤਾਂ ਉਸ ਦੇ ਬਾਵਜੂਦ ਵੀ ਇੰਨਾ ਭਿਖਾਰੀ ਮਾਫੀਆ ਆਖਿਰਕਾਰ ਆ ਕਿੱਥੋਂ ਰਿਹਾ? ਹੁਣ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਮਗਰ ਲੋਕਾਂ ਦੀ ਰਾਏ ਜਾਣਨ ਲਈ ਅਸੀਂ ਜ਼ਰੂਰ ਗਰਾਊਂਡ ਜ਼ੀਰੋ ਰਿਪੋਰਟ ਤੇ ਪਹੁੰਚੇ ਕਿ ਲੋਕਾਂ ਕੋਲੋਂ ਜਾਣਾਂਗੇ ਕਿ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਸਹੀ ਕੀਤੀ ਜਾ ਰਹੀ ਹੈ। ਲੋਕਾਂ ਦੀ ਰਾਏ ਲੈ ਲੈਂਦੇ ਹਾਂ ਕਿ ਲੋਕਾਂ ਦਾ ਇਸ ਬਾਬਤ ਕੀ ਕਹਿਣਾ ਹੈ। ਸੋ ਇਸ ਸਮੇਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਮੌਜੂਦ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕ ਕਿਵੇਂ ਦੇਖਦੇ ਇਸ ਜੋ ਮੁਕੱਦਮਾ ਚੱਲ ਰਿਹਾ, ਜੋ ਕਾਰਵਾਈ ਚੱਲ ਰਹੀ ਹੈ ਪੰਜਾਬ ਸਰਕਾਰ ਦੀ। ਸੋ ਕੁਝ ਲੋਕ ਸਾਡੇ ਨਾਲ ਮੌਜੂਦ ਨੇ। ਆ ਭਾਈ ਸਾਹਿਬ, ਕੀ ਨਾਮ ਹੈ ਤੇ ਇੱਕ ਸਵਾਲ ਹੈ ਤੁਹਾਡੇ ਕੋਲ ਲੈ ਕੇ ਆਏ ਹਾਂ ਕਿ ਪੰਜਾਬ ਸਰਕਾਰ ਦੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਮੰਗਤਿਆਂ ਦੇ ਖਿਲਾਫ, ਭਿਖਾਰੀਆਂ ਦੇ ਖਿਲਾਫ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਮੋੜਾਂ ਦੇ ਉੱਤੇ ਜਿਹੜੇ ਗੱਡੀਆਂ ਸਾਫ਼ ਕਰਦੇ ਹੁੰਦੇ ਨੇ, ਨਾਲ ਨਾਲ ਮੰਗਦੇ ਹੁੰਦੇ ਨੇ, ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਡੀਐਨਏ ਟੈਸਟ ਹੋਵੇਗਾ ਹੁਣ।
ਮੇਰਾ ਨਾਮ ਮਨੋਜ ਕੁਮਾਰ ਹੈ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ। ਬਹੁਤ ਵਧੀਆ ਕੰਮ ਹੈਗਾ ਜਿਹੜਾ ਸਰਕਾਰ ਨੇ ਆ ਸੋਚਿਆ ਕਿ ਡੀਐਨਏ ਕਰਾਉਣਾ ਚਾਹੀਦਾ, ਕਿਉਂਕਿ ਇਹੋ ਹੀ ਮੰਗਤੇ ਜਿਹੜੇ ਮੰਗਦੇ ਨੇ, ਲੋਕਾਂ ਨੂੰ ਤੰਗ ਕਰਦੇ ਨੇ, ਚੌਂਕ 'ਚ ਖਲੋਤੇ ਹੁੰਦੇ ਨੇ। ਅਸੀਂ ਵੀ ਗੱਡੀ ਲੈ ਕੇ ਲੰਘੀਏ, ਸ਼ੀਸ਼ੇ ਸਾਫ਼ ਕਰਨ ਲਈ ਖਲੋ ਜਾਂਦੇ ਨੇ। ਕੋਈ ਵੀ ਗੱਡੀ ਤੇਜ਼ ਹੋਈ ਇਹਨਾਂ ਨੂੰ ਉਡਾ ਦੇ, ਨੁਕਸਾਨ ਗੱਡੀ ਵਾਲੇ ਦਾ ਮੰਨਿਆ ਜਾਂਦਾ ਕਿ ਗੱਡੀ ਵਾਲੇ ਨੇ ਗਲਤੀ ਕੀਤੀ ਆ ਤੇ ਇਹਨਾਂ ਦਾ ਕੋਈ ਕਸੂਰ ਨਹੀਂ, ਪਰ ਇਹਨਾਂ ਨੂੰ ਫੜਨਾ ਚਾਹੀਦਾ ਸਰਕਾਰ ਨੂੰ। ਉਹਨਾਂ ਨੂੰ ਜਿਹੜੇ ਸ਼ਟਰ ਬਣਾਏ ਹੋਏ ਆ, ਬਣਾਏ ਦੇ ਆ, ਉਹਨਾਂ ਉੱਤੇ ਰੱਖਣਾ ਚਾਹੀਦਾ, ਇਹਨਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਫਿਲਮਾਂ ਵੀ ਅਸੀਂ ਵੇਖਦੇ ਆ, ਫਿਲਮਾਂ 'ਚ ਵੀ ਕਈ ਜਸੂਸ ਹੁੰਦੇ ਨੇ ਜਿਹੜੇ ਮੰਗਤੇ ਬਣ ਕੇ ਰਹਿੰਦੇ ਨੇ। ਇੰਡੀਆ 'ਚ ਜਿਵੇਂ ਬਹੁਤ ਜ਼ਿਆਦਾ ਮੰਗਤਿਆਂ ਦੀ ਤਾਦਾਦ ਵਧੀ ਹੋਈ ਆ, ਪੂਰੇ ਇੰਡੀਆ 'ਚ ਹੀ ਬਹੁਤ ਜ਼ਿਆਦਾ ਹੈਗੀ ਆ, ਤੇ ਇਸ ਲਈ ਇੰ- ਆਪਣੀ ਸੈਂਟਰ ਸਰਕਾਰ ਨੂੰ ਚਾਹੀਦਾ ਇਹਨਾਂ ਉੱਤੇ ਨੱਥ ਪਾਉਣੀ ਚਾਹੀਦੀ, ਕਿਉਂਕਿ ਇਹਨਾਂ 'ਚ ਕੋਈ ਜਸੂਸ ਵੀ ਹੋ ਸਕਦਾ ਜਿਹੜਾ ਇੰਡੀਆ
ਪੰਜਾਬ ਸਰ ਪੰਜਾਬ ਸਰਕਾਰ ਵੱਲੋਂ ਹੁਣ ਨਿਰੰਤਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਅੱਜ ਦੀ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕਮਿਸ਼ਨਰੇਟ ਦੀ ਗੱਡੀ ਮੰਗਤਿਆਂ ਨੂੰ ਲੈ ਕੇ ਲੋਕਲ ਥਾਣਿਆਂ ਦੇ ਵਿੱਚ ਲੈ ਜਾ ਕੇ ਗਈ, ਕਾਰਵਾਈ ਹੋਣੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਕਿਵੇਂ ਨੰਬਰ ਦੋਗੇ ਇਸ ਪੰਜਾਬ ਸਰਕਾਰ ਦੇ ਇਸ ਕਦਮ ਨੂੰ?
ਜਿਹੜਾ ਮੰਗਤਿਆਂ ਨੂੰ ਚੱਕਣ ਦਾ ਕੰਮ ਚਾਲੂ ਕੀਤਾ ਹੈ ਪੰਜਾਬ ਸਰਕਾਰ ਨੇ, ਉਹਨੂੰ ਸੌ ਚੋਂ ਸੌ ਨੰਬਰ ਹੈਗੇ ਸਾਡੇ ਵੱਲੋਂ ਕਿ ਬਹੁਤ ਵਧੀਆ ਕੰਮ ਕੀਤਾ ਗਿਆ ਕਿ ਜਿਹੜੇ ਵੀ ਕੰਮ ਹੁੰਦੇ ਆ ਮੰਗਤੇ ਦੇ ਥਰੂ ਹੀ ਹੁੰਦੇ, ਜਿਹੜੇ ਚੋਰੀ ਚਕਾਰੀ ਵਗੈਰਾ ਹੁੰਦੀ ਆ ਉਹ ਵੀ ਮੰਗਤੇ ਹੀ ਕਰਦੇ ਨੇ, ਅੰਨਾ ਜੀ ਛੁਪੇ ਹੁੰਦੇ ਨੇ ਉਹ ਚੋਰ ਵੱਡੇ। ਇਸ ਲਈ ਬਹੁਤ ਵਧੀਆ ਕਾਰਵਾਈ ਆ ਤੇ ਇਹਦੇ ਤੋਂ ਵੀ ਵੱਡੀ ਕਾਰਵਾਈ ਕਰਨੀ ਚਾਹੀਦੀ, ਇਹਨਾਂ ਨੂੰ ਸਲਾਖਾਂ ਪਿੱਛੇ ਵੀ ਭੇਜਣਾ ਚਾਹੀਦਾ, ਜੇਲ੍ਹ 'ਚ ਭੇਜਣਾ ਚਾਹੀਦਾ।
ਭਾਈ ਸਾਹਿਬ, ਅਸੀਂ ਗੱਲਬਾਤ ਕਰ ਰਹੇ ਹਾਂ, ਕਾਰਵਾਈ ਪੰਜਾਬ ਸਰਕਾਰ ਦੀ ਕਿਵੇਂ ਦੇਖ ਰਹੇ ਹੋ? ਕਿਉਂਕਿ ਅਕਸਰ ਅਸੀਂ ਤੁਸੀਂ ਲਾਰੈਂਸ ਰੋਡ ਤੇ ਹੀ ਹੋ ਤੇ ਲਾਰੈਂਸ ਰੋਡ ਤੇ ਅਕਸਰ ਦੇਖਦੇ ਰਹਿੰਦੇ ਹਾਂ ਕਿ ਗੱਡੀਆਂ ਸਾਫ਼ ਕਰਨ ਦੇ ਬਹਾਨੇ ਜਿਹੜੇ ਮੰਗਤੇ ਦਿਖਾਈ ਦਿੰਦੇ ਨੇ ਮੰਗਤੇ। ਹੁਣ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ, ਜੋ ਗਲਤ ਪਾਏ ਜਾਣਗੇ, ਨਾਲ ਦੇ ਨਾਲ ਡੀਐਨਏ ਟੈਸਟ ਕਰਵਾਇਆ ਜਾਏਗਾ, ਕਿਵੇਂ ਦੇਖਦੇ ਹੋ?
ਉਹੀ ਜੋ ਹੈ ਮੰਗਣ ਵਾਲੇ ਨੇ, ਜਿਹੜਾ ਤੁਸੀਂ ਆਪਣੇ ਬਾਈਕ ਲੈ ਲਓ ਜਾਂ ਗੱਡੀ ਲੈ ਲਓ, ਗੱਡੀ ਜਦੋਂ ਜਾਂਦੇ ਆਪਾਂ ਫੜ ਕੇ ਸ਼ੀਸ਼ਾ ਸਾਫ਼ ਕਰਨਾ ਚਾਲੂ ਕਰ ਦਿੰਦੇ ਨੇ। ਸ਼ੀਸ਼ਾ ਸਾਫ਼ ਕਰਦੇ ਕਰਦੇ ਕਿਸੇ ਨੇ ਇੱਕ ਦੋ ਵਾਰੀ ਨਾ ਐਕਸੀਡੈਂਟ ਵੀ ਹੋਇਆ ਲਾਰੈਂਸ ਰੋਡ 'ਚ, ਪਵਨ ਜੀ ਨੂੰ ਵੀ ਪਤਾ ਜੇ। ਮਹਾ ਮਹਾ ਮੁਸ਼ਕਲ ਨਾਲ ਫਾਇਦਾ, ਫਿਰ ਉਹ ਭੱਜ ਜਾਂਦੇ ਨੇ ਤੇ ਜਿਹੜਾ ਗੱਡੀ ਵਾਲਿਆਂ ਨੂੰ ਸੱਟਾਂ ਸੁੱਟਾਂ ਲੱਗ ਜਾਂਦੀਆਂ ਨੇ, ਪਿੱਛੇ ਗੱਡੀ ਵੀ ਟੁੱਟ ਗਈਆਂ ਇੱਕ ਦੋ, ਇਹ ਲਾਰੈਂਸ ਰੋਡ 'ਚ ਟੁੱਟੀਆਂ ਜੀ।
ਨਿੱਕੇ ਨਿੱਕੇ ਬੱਚਿਆਂ ਦੀ ਆੜ ਦੇ ਵਿੱਚ ਦੇਖਿਆ ਅਸੀਂ।
ਨਿੱਕੇ ਨਿੱਕੇ ਬੱਚੇ ਦੇ ਆੜ ਦੇ ਵਿੱਚ ਰਾਤ ਨੂੰ ਵੀ ਵੇਖ ਲਓ ਇੱਥੇ ਮੰਗਣ ਵਾਲੇ ਆ ਜਾਂਦੇ ਨੇ, ਪੈਨ ਚੋਰੀਆਂ ਚਕਾਰੀਆਂ ਵੀ ਇਹੋ ਕਰਦੇ ਆ। ਬੱਚੇ ਚੁੱਕਣ ਦਾ ਪਿੱਛੇ ਜੀ ਪੰਗਾ ਪਿਆ, ਬ- ਮੰਗ- ਸੋਹਣੇ ਸੋਹਣੇ ਬੱਚੇ ਲੈ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਰਹੀਆਂ ਨੇ, ਸਾਨੂੰ ਕੁਛ ਨੂੰ ਪਤਾ ਲੱਗਾ। ਐਡੇ ਐਡੇ ਬੱਚੇ ਪਿਆਰੇ ਜਾਂਦੇ ਨੇ ਕਿ ਇਹਨਾਂ ਨੂੰ ਮੰਗਣ ਲਾਇਆ ਦਾ।
ਜੀ ਬਿਲਕੁਲ ਜੀ, ਲੋਕਾਂ ਦਾ ਜਿਹੜਾ ਪੰਜਾਬ ਸਰਕਾਰ ਦਾ ਇਹ ਕਦਮ ਹੈ ਜ਼ਰੂਰ ਸ਼ਲਾਘਾਯੋਗ ਹੈ ਤੇ ਅਸੀਂ ਲਗਾਤਾਰ ਜਿਹੜੀ ਗੱਲਬਾਤ ਤੇ ਲੋਕਾਂ ਦੇ ਨਾਲ ਕਰ ਰਹੇ ਹਾਂ, ਲੋਕਾਂ ਦੇ ਕੋਲ ਜਾਣਾਂਗੇ ਤੇ ਕੀ ਲੋਕ ਇਸ ਬਾਰੇ ਕੀ ਕਹਿੰਦੇ ਨੇ, ਕਿਉਂਕਿ ਆਸ-ਪਾਸ ਅਸੀਂ ਦੇਖ ਪਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਪੌਸ਼ ਏਰੀਆ 'ਚ ਖੜੇ ਹਾਂ ਤੇ ਲਾਰੈਂਸ ਰੋਡ ਹੈ। ਲਾਰੈਂਸ ਰੋਡ ਤੇ ਅਸੀਂ ਅਕਸਰ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਹੁੰਦੀਆਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਪਰੇਸ਼ਾਨ ਵੀ ਹੁੰਦੇ ਨੇ, ਖਾਸ ਤੌਰ ਤੇ ਕਿਉਂਕਿ ਜਿਹੜੇ ਭਿਖਾਰੀ ਨੇ ਉਹ ਗੱਡੀਆਂ ਦੇ ਸਾਹਮਣੇ ਆ ਕੇ ਚਲੋ ਸਾਫ਼ ਸਫਾਈ ਕਰਨੀ, ਮਿਹਨਤ ਕਰਨਾ ਇੱਕ ਰੱਬ ਰੂਪੀ ਹੈ ਕਿ ਮਿਹਨਤ ਕਰਨੀ ਚਾਹੀਦੀ, ਮਗਰ ਉਸ ਦੇ ਬਾਵਜੂਦ ਕੰਮ ਕਰਨ ਦੀ ਆੜ ਦੇ ਵਿੱਚ ਜਦੋਂ ਅਸੀਂ ਮੰਗਦੇ ਹਾਂ ਤਾਂ ਕਿਤੇ ਨਾ ਕਿਤੇ ਇਫੈਕਟ ਵੀ ਮਾੜਾ ਜਾਂਦਾ ਹੈ ਦੁਨੀਆ ਦੇ ਵਿੱਚ। ਤਾਂ ਦੂਸਰੀ ਗੱਲ ਕੀਤੀ ਜਾਵੇ ਤਾਂ ਭਿਖਾਰੀ ਮਾਫੀਆ ਜਿਹੜਾ ਵੱਧਦਾ ਜਾ ਰਿਹਾ, ਸੋ ਇਸ ਦੇ ਉੱਤੇ ਨਕੇਲ ਜਿਹੜੀ ਪੰਜਾਬ ਸਰਕਾਰ ਤੋਂ ਲਗਾਤਾਰ ਜਿਹੜੀ ਕੱਸਣ ਦਾ ਜਿਹੜਾ ਕਦਮ ਹੈ ਉਹ ਚੱਕਿਆ ਜਾ ਰਿਹਾ। ਫਿਲਹਾਲ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਲੋਕਾਂ ਦਾ ਇਸ ਬਾਬਤ ਕੀ ਕਹਿਣਾ, ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜੇਕਰ ਸੌ ਚੋਂ ਸੌ ਨੰਬਰ ਦਈਏ ਤਾਂ ਉਹ ਘੱਟ ਹੋਣਗੇ, ਕਿਉਂਕਿ ਇਹ ਮਾਫੀਆ ਜਿਹੜਾ ਇਸ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਉਸਰੋਂ ਨਿਰੰਤਰ ਗੱਲਬਾਤ ਕਰ ਰਹੇ ਹਾਂ ਅ, ਭਾਈ ਸਾਹਿਬ, ਕੀ ਨਾਮ ਹੈ ਜੀ?
ਗੌਰਵ।
ਗੌਰਵ ਜੀ, ਅੱਜ ਅਸੀਂ ਖਬਰ ਕਰ ਰਹੇ ਹਾਂ ਕਿ ਜਿਹੜਾ ਭਿਖਾਰੀ ਮਾਫੀਆ ਚੱਲ ਰਿਹਾ, ਸੜਕ ਦੇ ਮੋੜ ਤੇ ਅਸੀਂ ਦੇਖਦੇ ਹਾਂ ਜਦੋਂ ਗੱਡੀ ਲੈ ਕੇ ਨਿਕਲਦੇ ਹਾਂ ਤਾਂ ਅ, ਸਾਫ਼ ਕਰਨ ਦੀ ਆੜ ਦੇ ਵਿੱਚ ਦੇਖਿਆ ਜਾਂਦਾ ਕਿ ਨਾਲ ਮੰਗਦੇ ਵੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਡੀਐਨਏ ਟੈਸਟ ਕਰਵਾਉਣ ਨੂੰ ਕਿਹਾ ਗਿਆ ਕਿ ਕਿ ਪਤਾ ਲੱਗ ਸਕੇ ਉਹ ਆਂਦੇ ਕਿੱਥੋਂ ਨੇ ਆਖਿਰਕਾਰ। ਤਾਂ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਦੇਖੋ ਜੀ, ਇਹ ਫੈਸਲਾ ਬਹੁਤ ਵਧੀਆ ਹੈ। ਪਹਿਲੀ ਗੱਲ ਤੇ ਮੰਗਣਾ ਹੀ ਆਪਣੇ ਆਪ 'ਚ ਇੱਕ ਗਲਤ ਹੈ, ਪਰ ਉਸ ਤੋਂ ਇਲਾਵਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੁਣ ਗਵਰਨਮੈਂਟ ਡੀਐਨਏ ਟੈਸਟ ਕਰਵਾ ਰਹੀ ਹੈ, ਤੇ ਇਹ ਕਈ ਜਗ੍ਹਾ ਤੋਂ ਬੱਚੇ ਕਿਡਨੈਪ ਕਰਕੇ ਉਹਨਾਂ ਕੋਲੋਂ ਭੀਖ ਮੰਗਵਾਉਂਦੇ ਆ, ਜਿਹਦੇ ਨਾਲ ਡੈਫੀਨਿਟਲੀ ਉੱਤੇ ਕੁਝ ਨਕੇਲ ਕੱਸੀ ਜਾਏਗੀ। ਉਸ ਤੋਂ ਇਲਾਵਾ ਇਲਾਵਾ ਮੈਨੂੰ ਲੱਗਦਾ ਹੈ ਕਿ ਮੰਗਣ ਦੀ ਆੜ 'ਚ ਕੁਝ ਕ੍ਰਿਮੀਨਲ ਐਕਟੀਵਿਟੀਜ਼ ਵੀ ਆ ਲੋਕ ਕਰਦੇ ਆ, ਤੇ ਗਵਰਨਮੈਂਟ ਨੂੰ ਚਾਹੀਦਾ ਹੈ ਤੇ ਸਟ੍ਰਿਕਟ ਐਕਸ਼ਨ ਲੈਣੇ, ਤੇ ਜੋ ਵੀ ਗਵਰਨਮੈਂਟ ਹੁਣ ਉਪਰਾਲਾ ਕਰ ਰਹੀ ਹੈ, ਚਾਹੇ ਇਹਨਾਂ ਤੇ ਡੀਐਨਏ ਟੈਸਟ ਕਰ ਰਹੀ ਹੈ, ਚਾਹੇ ਇਹਨਾਂ ਨੂੰ ਰੋਕ ਰਹੀ ਹੈ ਭੀਖ ਮੰਗਣ ਤੋਂ, ਉਹ ਡੈਫੀਨਿਟਲੀ ਲੋਕਾਂ ਲਈ ਬਹੁਤ ਫਾਇਦੇਮੰਦ ਹੋਏਗਾ।
ਕੀ ਲੱਗਦਾ ਹੈ ਤੁਹਾਨੂੰ ਇਸ ਤਰ੍ਹਾਂ ਦਾ ਜਿਹੜੀ ਕਾਰਵਾਈ ਹੈ ਮੁਕੰਮਲ ਰੂਪ ਦੇ ਨਾਲ ਲਗਾਤਾਰ ਜਿਹੜੀ ਚੱਲਦੀ ਜਾ ਰਹਿਣੀ ਚਾਹੀਦੀ, ਕਿਉਂਕਿ ਇੱਕ ਆਵਾਜ਼ ਉੱਠਦੀ ਹੈ, ਬਾਅਦ ਦੇ ਵਿੱਚ ਕਾਰਵਾਈ ਠੰਮ ਹੋ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਨਿਰੰਤਰ ਚੱਲਣੀ ਚਾਹੀਦੀ ਹੈ ਕਾਰਵਾਈ?
ਹਾਂਜੀ, ਦੇਖੋ, ਬਿਲਕੁਲ ਸਹੀ ਗੱਲ ਹੈ ਕਿ ਇੱਕ ਵਾਰੀ ਜੋਸ਼ ਆਂਦਾ ਵਾ, ਦੋ ਚਾਰ ਦਿਨ ਉਹਦੇ ਤੇ ਕਾਰਵਾਈ ਹੁੰਦੀ ਹੈ, ਫਿਰ ਉਹਨੂੰ ਰੋਕ ਦਿੰਦੇ ਆ। ਪਰ ਹੁਣ ਲੱਗਦਾ ਹੈ ਕਿ ਜੇ ਇਹਨੂੰ ਚਾਹੀਦਾ ਪ੍ਰੋਪਰ ਤਰੀਕੇ ਨਾਲ ਕੰਟਰੋਲ ਕਰਨਾ ਤੇ ਗਵਰਨਮੈਂਟ ਨੂੰ ਰੈਗੂਲਰ ਐਕਟੀਵਿਟੀ ਕਰਦੇ ਰਹਿਣਾ ਚਾਹੀਦਾ।
ਜੀ ਬਿਲਕੁਲ ਜੀ, ਲੋਕਾਂ ਦੀ ਜਿਹੜੀ ਇਹ ਸਰਾਹਨਾ ਹੈ ਉਹ ਜ਼ਰੂਰ ਪੰਜਾਬ ਸਰਕਾਰ ਨੂੰ ਮਿਲੀ ਹੈ, ਮਿਲ ਰਹੀ ਹੈ ਕਿ ਪੰਜਾਬ ਸਰਕਾਰ ਨਿਰੰਤਰ ਜਿਹੜੀ ਇਹ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ। ਤਾਂ ਹੁਣ ਦੇਖਣਾ ਹੋਵੇਗਾ ਕਿੰਨੇ ਸਮੇਂ ਤੱਕ ਜਿਹੜੀ ਅਮਲ ਦੇ ਵਿੱਚ ਕਾਰਵਾਈ ਹੈ ਉਹ ਲਿਆਂਦੀ ਜਾਂਦੀ ਹੈ। ਫਿਲਹਾਲ ਅਸੀਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਤੋਂ ਵੀ ਜਾਣਾਂਗੇ ਕਿ ਇਸ ਕਦਮ ਨੂੰ ਕਿਵੇਂ ਸਰਾਹੁੰਦੇ ਨੇ।
ਚੱਲ।
ਸੋ ਲਗਾਤਾਰ ਗੱਲਬਾਤ ਜ਼ਰੂਰ ਕਰ ਰਹੇ ਹਾਂ, ਤਾਂ ਜਿਨ੍ਹਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਬਹੁਤ ਵਧੀਆ ਕਦਮ ਹੈ ਕਿ ਪੰਜਾਬ ਸਰਕਾਰ ਅ, ਵੱਲੋਂ ਇਹ ਕਦਮ ਚੱਕਿਆ ਗਿਆ। ਸੋ ਅ, ਕੁਝ ਲੋਕ ਹੋਰ ਵੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਅ, ਭਾਈ ਸਾਹਿਬ, ਕੀ ਨਾਮ ਹੈ? ਲੋਕਲ ਹੀ ਹੋ ਤੁਸੀਂ?
ਜੀ, ਲੋਕਲ ਹੀ ਹੈ।
ਭਾਈ ਸਾਹਿਬ, ਇੱਕ ਪੰਜਾਬ ਸਰਕਾਰ ਨੇ ਵੱਲੋਂ ਕਦਮ ਚੱਕਿਆ ਗਿਆ, ਡੀਐਨਏ ਟੈਸਟ ਕਰਾਇਆ ਜਾਏਗਾ ਜੋ ਭਿਖਾਰੀ ਮਾਫੀਆ ਚੱਲ ਰਿਹਾ। ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਅ, ਜੀ ਬਿਲਕੁਲ, ਇਹ ਵਧੀਆ ਉਪਰਾਲਾ ਵਾ ਜੇ ਸਰਕਾਰ ਇਹੋ ਜਿਹੀ ਕਾਰਵਾਈ ਕਰਦੀ ਹੈ, ਕਿਉਂਕਿ ਅੰਮ੍ਰਿਤਸਰ ਦੇ ਹਰ ਚੌਂਕ ਦੇ ਵਿੱਚ ਭਿਖਾਰੀਆਂ ਦੀ ਜਿਹੜੀ ਮਾਤਰਾ ਉਹ ਬਹੁਤ ਵੱਧ ਚੁੱਕੀ ਹੈ। ਛੋਟੇ ਛੋਟੇ ਬੱਚੇ ਹੱਥ 'ਚ ਲੈ ਕੇ ਭੀਖ ਮੰਗਦੇ ਨੇ। ਜਦੋਂ ਅਸੀਂ ਸੜਕ ਤੇ ਜਾਂਦੇ ਹਾਂ, ਜਿਸ ਤਰ੍ਹਾਂ ਹੁਣ ਆਹ ਲਾਈਟ ਹੋ ਚੁੱਕੀ ਆ, ਤੇ ਜੇ ਇੱਕਦਮ ਹੀ ਹਰੀ ਲਾਈਟ ਹੁੰਦੀ ਹੈ, ਜੇ ਅਸੀਂ ਇੱਥੋਂ ਲੰਘਦੇ ਹਾਂ ਤੇ ਇੱਕਦਮ ਹੀ ਬੱਚੇ ਅੱਗੇ ਆ ਜਾਂਦੇ ਨੇ, ਕੋਈ ਗੱਡੀਆਂ ਦਾ ਸ਼ੀਸ਼ਾ ਸਾਫ਼ ਕਰਦਾ ਹੈ, ਤੇ ਇਸ ਨਾਲ ਦੁਰਘਟਨਾ ਵੀ ਹੋ ਜਾਂਦੀ ਹੈ। ਕਈ ਵਾਰੀ ਗੱਡੀਆਂ ਤੇ ਬੱਚਿਆਂ ਦੇ ਵਿੱਚ ਵੱਜ ਜਾਂਦੀ ਹੈ। ਬਾਅਦ ਚ ਭਿਖਾਰੀ ਜਿਹੜੀ ਜਿੰਨੇ ਵੀ ਆਸ-ਪਾਸ ਹੁੰਦੇ ਸਾਰੇ ਇਕੱਠੇ ਹੋ ਜਾਂਦੇ ਆ ਤੇ ਗੱਡੀ ਵਾਲੇ ਨੂੰ ਗਲਤ ਕਹਿੰਦੇ ਆ।
ਕਾਰਵਾਈ ਵੀ ਨਹੀਂ ਹੁੰਦੀ ਉਹਨਾਂ ਦੇ ਬਾਅਦ।
ਬਾਅਦ ਚ ਕਾਰਵਾਈ ਵੀ ਨਹੀਂ ਹੁੰਦੀ। ਬਿਲਕੁਲ ਸਹੀ ਗੱਲ ਹੈ। ਜੇਕਰ ਇਹ ਹੁਣ ਕਾਰਵਾਈ ਸ਼ੁਰੂ ਕੀਤੀ ਹੈ ਤੇ ਇਹਨੂੰ ਅਮਲੀ ਰੂਪ ਵੀ ਦੇਣਾ ਚਾਹੀਦਾ। ਇਸ ਤਰ੍ਹਾਂ ਕਈ ਵਾਰੀ ਕਾਨੂੰਨ ਬਣਾਉਂਦੇ ਤੇ ਹੈਗੇ ਪਰ ਲਾਗੂ ਨਹੀਂ ਹੁੰਦੇ। ਇਹ ਜੇਕਰ ਬਣਾਇਆ ਤੇ ਲਾਗੂ ਵੀ ਹੋਣਾ ਚਾਹੀਦਾ ਵਾ, ਡੀਐਨਏ ਟੈਸਟ ਵੀ ਹੋਣੇ ਚਾਹੀਦੇ, ਪਤਾ ਤਾਂ ਲੱਗੇ ਬੱਚਾ ਕਿਹਦਾ ਵਾ। ਜੇਕਰ ਉਹ ਕੋਈ ਮਾਂ ਆਪਣੇ ਬੱਚੇ ਨੂੰ ਚੁੱਕ ਕੇ ਲੈ ਕੇ ਜਾਂਦੀ ਹੈ, ਭਾਵੇਂ ਉਹਦਾ ਬੱਚਾ ਹੋਵੇ ਨਾ, ਡੀਐਨਏ ਟੈਸਟ ਦੇ ਰਾਹੀਂ ਇਹ ਸਾਬਿਤ ਹੋ ਜਾਏਗਾ ਇਹ ਬੱਚਾ ਉਸੀ ਦਾ ਵਾ।
ਕਈ ਮੀਡੀਆ ਰਿਪੋਰਟਸ ਵੀ ਆਈਆਂ ਨੇ ਜਿਸ ਦੇ ਵਿੱਚ ਕਿ ਬੱਚੇ ਉਹਨਾਂ ਦੇ ਹੁੰਦੇ ਨਹੀਂ, ਕਿਸੇ ਦਾ ਬੱਚਾ ਲੈ ਕੇ ਜਾਂ ਅਗਵਾ ਕਰਕੇ ਉਹਨਾਂ ਕੋਲ ਭੀਖ ਮੰਗਵਾਉਂਦੇ ਨੇ।
ਜੀ ਬਿਲਕੁਲ, ਕਈ ਰਿਪੋਰਟਾਂ ਸਾਹਮਣੇ ਆਈਆਂ ਨੇ, ਬੱਚਾ ਕਿਸੇ ਹੋਰ ਦਾ ਹੁੰਦਾ, ਉਹ ਆਪਣੇ ਗੋਦ 'ਚ ਚੁੱਕ ਕੇ ਚਲ ਜਾਂਦੇ ਨੇ। ਗੱਡੀਆਂ ਨੂੰ ਜਦੋਂ ਠੋਕਦੇ ਆ ਤੇ ਗੱਡੀ ਵਾਲੇ ਵੀ ਕੀ ਕਰਨ, ਮਜਬੂਰੀ, ਮਾਂ ਦਾ ਦਰਦ ਮਜਬੂਰੀ ਸਮਝ ਕੇ ਉਹ ਬੱਚੇ ਨੂੰ ਉਹ ਮਾਂ ਨੂੰ ਦੇ ਦਿੰਦੇ ਨੇ, ਪੰਜ ਦਸ ਵੀਹ ਤੀਹ ਰੁਪਏ ਦੇ ਦਿੰਦੇ ਨੇ ਕਿ ਬੱਚਾ ਚੁੱਕ ਕੇ ਰਸਤੇ 'ਚ ਭੀਖ ਮੰਗ ਰਹੀ ਹੈ ਤੇ ਅਸੀਂ ਦੇ ਦੀ, ਸਾਡੇ ਦਸ ਵੀਹ ਨਾਲ ਉਹਨਾਂ ਦਾ ਕੁਝ ਜਾਣਾ ਨਹੀਂ ਆ, ਪਰ ਜਿਹੜੀ ਦੁਰਘਟਨਾ ਹੋ ਜਾਂਦੀ ਹੈ ਉਹ ਬਹੁਤ ਖਤਰਨਾਕ ਹੈ।
ਬਿਲਕੁਲ ਜੀ, ਅ, ਲੋਕ ਜ਼ਰੂਰ ਇਸ ਕਦਮ ਨੂੰ ਸਰਾਹੁੰਦੇ ਹੋਏ ਦਿਖਾਈ ਦੇ ਰਹੇ ਨੇ ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਕਦਮ ਹੈ ਜੋ ਪੰਜਾਬ ਸਰਕਾਰ ਵੱਲੋਂ ਚੱਕਿਆ ਗਿਆ। ਤਾਂ ਸੋ ਅ, ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਕਵਰੇਜ ਜਿਹੜੀ ਹੈ ਉਹ ਕੀਤੀ ਹੈ ਤੇ ਜੋ ਵੀ ਲੋਕ ਇੱਥੇ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਕਦਮ ਹੈ, ਜਿਸ ਦੇ ਨਾਲ ਕੀ ਪਤਾ ਲੱਗ ਸਕੇਗਾ ਕਿ ਜੋ ਕੁੱਛੜ ਚੱਕੇ ਹੋਏ ਬੱਚੇ ਹੁੰਦੇ ਆ ਜਾਂ ਨਾਲ ਲੈ ਜਾ ਕੇ ਬੱਚੇ ਹੁੰਦੇ ਨੇ, ਉਹ ਕੀ ਉਹ ਆਖਿਰਕਾਰ ਉਹਨਾਂ ਦੇ ਬੱਚੇ ਹੈ ਜਾਂ ਨਹੀਂ ਹੈ, ਇਹ ਦੇਖਣਾ ਹੋਵੇਗਾ, ਕਿਉਂਕਿ ਬਹੁਤ ਵੱਡੀ ਰੈਕਟ ਜੇ ਅਸੀਂ ਗੱਲ ਕੀਤੀ ਜਾਵੇ ਤਾਂ ਇਹ ਵੀ ਚੱਲ ਰਿਹਾ, ਕਿਉਂਕਿ ਕਈ ਰਿਸਰਚ ਇਸ ਤਰ੍ਹਾਂ ਦੀਆਂ ਨਿਕਲੀਆਂ ਨੇ ਜਿਸ ਦੇ ਵਿੱਚ ਵੇਖਿਆ ਗਿਆ ਜੋ ਭਿਖਾਰੀ ਹੁੰਦੇ ਨੇ ਉਹ ਕਿਸੇ ਦੇ ਬੱਚੇ ਅਗਵਾ ਕਰਕੇ ਉਹਨਾਂ ਨੂੰ ਭੀਖ ਮੰਗਾਉਂਦੇ ਨੇ, ਜਾਂ ਫਿਰ ਕਈ ਇਸ ਤਰ੍ਹਾਂ ਦੇ ਮਾਫੀਆ ਹੁੰਦੇ ਨੇ ਜੋ ਉਹਨਾਂ ਦੇ ਸਰੀਰ ਨੂੰ ਚੋਟਲ ਅ, ਕਰਕੇ ਫਿਰ ਉਹਨਾਂ ਨੂੰ ਭੀਖ ਮੰਗਾਉਂਦੇ ਨੇ। ਤਾਂ ਹੁਣ ਪੰਜਾਬ ਸਰਕਾਰ ਦਾ ਇੱਕ ਬੜਾ ਵਧੀਆ ਕਦਮ ਹੈ ਜਿਸ ਦੇ ਵਿੱਚ ਡੀਐਨਏ ਟੈਸਟ ਕਰਵਾਇਆ ਜਾਏਗਾ, ਪਤਾ ਕੀਤਾ ਜਾਏਗਾ ਕਿ ਆਖਿਰਕਾਰ ਇਹ ਲੋਕ ਆਉਂਦੇ ਕਿੱਥੋਂ ਨੇ, ਜੇ ਆਏ ਨੇ ਤਾਂ ਕਿੱਥੋਂ ਆਏ ਨੇ, ਸਾਰੀ ਇਸ ਦੇ ਵਿੱਚ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਈ ਜਾਏਗੀ। ਹੁਣ ਦੇਖਣਾ ਹੋਵੇਗਾ ਕਿ ਇਹ ਕਾਰਵਾਈ ਕਿੰਨੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲਦੀ ਹੈ। ਕੈਮਰਾਮੈਨ ਮਨੋਜ ਨਾਲ ਮੈਂ ਮਾਨਾ, Live Punjabi TV, ਅੰਮ੍ਰਿਤਸਰ।